Canada ਵਿੱਚ ਵਾਹਨ ਚਲਾਉਣ ਵਾਲੇ ਦੇ ਲਈ ਇੱਕ ਮਹੱਤਵਪੂਰਨ ਖਬਰ ਹੈ। Ford, Honda ਅਤੇ ਜਨਰਲ ਮੋਟਰਜ਼ ਦੇ ਵੱਲੋਂ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਜਾਰੀ ਕੀਤੇ ਗਏ ਰਿਕਾਲ ਨੋਟਿਸਾਂ ਨੂੰ ਸੋਮਵਾਰ ਨੂੰ ਅਪਡੇਟ ਕੀਤਾ ਹੈ, ਜਿਸ ਦੇ ਨਾਲ Canada ਵਿੱਚ 80,000 ਤੋਂ ਵੱਧ ਵਾਹਨ ਪ੍ਰਭਾਵਿਤ ਹੋ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ Ford ਦੀ, ਤਾਂ Ford Canada ਦੇ ਵਿੱਚ ਲਗਭਗ 50,000 ਵਾਹਨਾਂ ਨੂੰ ਵਾਪਸ ਬੁਲਾ ਰਹੀ ਹੈ, ਕਿਉਂਕਿ ਇਹਨਾਂ ਦੇ ਵਿੱਚ ਇੱਕ ਨੁਕਸਾਨਦੇਹ ਇੰਟੀਗ੍ਰੇਟਿਡ ਪਾਰਕ ਮੋਡਿਊਲ ਦੀ ਸਮੱਸਿਆ ਸਾਹਮਣੇ ਆਈ ਹੈ। ਕੰਪਨੀ ਮੁਤਾਬਕ ਇਹ ਖਾਮੀ ਸੱਟ ਲੱਗਣ ਜਾਂ ਹਾਦਸੇ ਦੇ ਜੋਖਮ ਨੂੰ ਵਧਾ ਸਕਦੀ ਹੈ। ਪ੍ਰਭਾਵਿਤ ਵਾਹਨਾਂ ਦੇ ਵਿੱਚ 2022 ਤੋਂ 2026 ਤੱਕ ਦੇ Ford F-150, 2025 ਅਤੇ 2026 ਦੇ Ford ਮੈਵਰਿਕ ਅਤੇ 2024 ਤੋਂ 2026 ਤੱਕ ਦੇ Ford ਮਸਟੈਂਗ ਮਾਚ ਈ ਮਾਡਲ ਸ਼ਾਮਲ ਨੇ। ਰਿਕਾਲ ਨੋਟਿਸ ਈ ਮਾਡਲ ਸ਼ਾਮਲ ਨੇ ਤੇ ਰਿਕਾਲ ਨੋਟਿਸ ਦੇ ਵਿੱਚ ਕਿਹਾ ਗਿਆ ਹੈ ਕਿ ਕੁਝ ਮਾਡਲਾਂ ਦੇ ਵਿੱਚ ਟਰਾਂਸਮਿਸ਼ਨ ਨੂੰ ਪਾਰਕ ਸਥਿਤੀ ਵਿੱਚ ਲਿਆਂਦੇ ਸਮੇਂ ਪਾਰਕ ਪੋਲ ਸਹੀ ਤਰ੍ਹਾਂ ਦੇ ਨਾਲ ਜੁੜ ਨਹੀਂ ਪਾਉਂਦਾ। ਇਸੇ ਕਾਰਨ ਗੱਡੀ ਖੜੀ ਹੋਣ ਦੇ ਬਾਵਜੂਦ ਹਿਲ ਸਕਦੀ ਹੈ, ਖਾਸ ਕਰਕੇ ਜਦੋਂ ਪਾਰਕਿੰਗ ਬ੍ਰੇਕ ਨਹੀਂ ਲਗਾਈ ਗਈ ਹੋਵੇ। Ford ਦਾ ਕਹਿਣਾ ਹੈ ਕਿ ਇਸ ਸਮੱਸਿਆ ਦੌਰਾਨ